ਤਾਂ ਬੇਟੇ, ਇਹ ਤੁਸੀਂ ਦੇਖ ਰਹੇ ਹੋ ਕਿ ਇਹ ਇੱਕ ਬਿਲਡਿੰਗ ਹੈ। ਕੀ ਹੈ? ਇੱਕ ਬਿਲਡਿੰਗ ਹੈ। ਹੁਣ ਜਿਹੜੀ ਬਿਲਡਿੰਗ ਬਣਾਈ ਜਾਂਦੀ ਹੈ, ਉਹ ਕਿਸ ਤਰ੍ਹਾਂ ਬਣਾਈ ਜਾਂਦੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਉਹ ਖੜੀ ਰਹਿੰਦੀ ਹੈ? ਤੁਸੀਂ ਸਾਰਿਆਂ ਨੇ ਸੁਣਿਆ ਹੋਣਾ Leaning Tower of Pisa, Leaning Tower of Pisa। ਉਹ ਥੋੜਾ ਜਿਹਾ ਝੁਕਿਆ ਜਿਹਾ ਪਿਆ ਕਹਿੰਦੇ। ਲੀਨਿੰਗ, ਲੀਨਿੰਗ ਦਾ ਮਤਲਬ ਇਨਕਲਾਈਨ, ਥੋੜਾ ਜਿਹਾ ਝੁਕਿਆ ਹੋਇਆ, ਪਰ ਫੇਰ ਵੀ ਡਿੱਗ ਨਹੀਂ ਰਿਹਾ। ਕਾਰਨ ਕੀ ਹੈ? ਜਦੋਂ ਇਹਦਾ ਕਾਰਨ ਅਸੀਂ ਸਾਇੰਸ 'ਚ ਲੱਭਦੇ ਹਾਂ, ਸਾਨੂੰ ਪਤਾ ਲੱਗ ਜਾਂਦਾ। ਹੁਣ ਸਾਡੀ ਸਾਇੰਸ ਕੀ ਕਹਿੰਦੀ ਹੈ? ਆ ਮੈਂ ਇਹਦੇ 'ਚ ਸਾਲ ਲਾਈ ਹੈ। ਇਹ ਇਹ ਦੱਸਦੀ ਹੈ ਵੀ ਇਹ ਸਾਰੀ ਬਿਲਡਿੰਗ ਦਾ ਸੈਂਟਰ ਆਫ ਮਾਸ ਕਿੱਥੇ ਹੈ। ਸੈਂਟਰ ਆਫ ਮਾਸ ਸਮਝਦੇ ਹੋ? ਵੀ ਮੈਂ ਇੱਕ ਡੰਡਾ ਲੈ ਲਾਂ, ਡੰਡੇ ਨੂੰ ਮੈਂ ਇੱਥੇ ਉਂਗਲੀ ਤੇ ਬਰਾਬਰ ਖੜਾ ਕਰਨਾ ਚਾਹਾਂ। ਚਲੋ ਡੰਡਾ ਨਾ ਲਓ, ਆਪਾਂ ਪੈਨ ਲੈ ਲਓ। ਆਹ ਪੈਨ ਹੈ। ਹੁਣ ਇਸ ਪੈਨ ਨੂੰ ਮੈਂ ਇੱਥੇ ਖੜਾ ਕਰਨਾ ਚਾਹਨਾ, ਨਹੀਂ ਹੋ ਰਿਹਾ, ਨਹੀਂ ਹੋ ਰਿਹਾ। ਆ ਆ ਹੋ ਗਿਆ, ਆ ਹੋ ਗਿਆ ਨਾ ਇੱਥੇ। ਤਾਂ ਇਹਦਾ ਮਤਲਬ ਇਹ ਕੀ ਆ ਗਿਆ? ਇਹਦਾ ਸੈਂਟਰ ਆਫ ਮਾਸ ਆ ਗਿਆ, ਇਹਦਾ ਸੈਂਟਰ ਆ ਗਿਆ। ਜੇ ਮੈਂ ਮਾੜਾ ਜਿਹਾ ਵੀ ਇੱਧਰ ਕਰ ਦੂੰ, ਡਿੱਗ ਪੂਗਾ। ਹੁਣ ਸਾਡੀ ਸਾਇੰਸ ਕੀ ਕਹਿੰਦੀ ਹੈ ਵੀ ਜਿਹੜੀ ਕੋਈ ਅਸੀਂ ਬਿਲਡਿੰਗ ਬਣਾਈ ਹੈ, ਹੁਣ ਉਸ ਬਿਲਡਿੰਗ ਨੂੰ ਜਦੋਂ ਤੱਕ ਉਹਦਾ ਸੈਂਟਰ ਆਫ ਮਾਸ ਇਸ ਆਧਾਰ ਦੇ ਉੱਤੇ ਰਹੂਗਾ, ਜਿਹੜਾ ਇਹਦਾ ਫਰਸ਼ ਹੈ ਉਹਦੇ ਤੇ ਰਹੂਗਾ, ਉਦੋਂ ਤੱਕ ਉਹ ਬਿਲਡਿੰਗ ਡਿੱਗਦੀ ਨਹੀਂ ਹੈ। ਜੇ ਇਸ ਤੋਂ ਬਾਹਰ ਚਲਾ ਗਿਆ, ਬਿਲਡਿੰਗ ਡਿੱਗ ਪਊਗੀ। ਦੇਖੋ ਕਿਆ ਕਮਾਲ ਦੀ ਗੱਲ ਹੈ, ਤੁਹਾਨੂੰ ਕਰਕੇ ਦਿਖਾਉਂਦੇ। ਪਿੱਛੇ ਹੋ ਜਾਓ ਥੋੜਾ ਜਿਹਾ। ਆਹ ਦੇਖੋ, ਇਹ ਹੁਣ ਬਿਲਡਿੰਗ ਆ ਹੋ ਗਈ, ਟੇਢੀ ਹੋ ਗਈ, ਲੀਨਿੰਗ ਟਾਵਰ ਆਫ ਪੀਜ਼ਾ ਬਣ ਗਿਆ। ਦੇਖੋ, ਬਣ ਗਿਆ ਨਾ? ਪਰ ਬਿਲਡਿੰਗ ਡਿੱਗੀ ਨਹੀਂ ਹੈ, ਬਿਲਡਿੰਗ ਡਿੱਗੀ ਨਹੀਂ ਹੈ। ਹੁਣ ਦੇਖੋ, ਕਿਉਂਕਿ ਆਹ ਜਿਹੜਾ ਸੈਂਟਰ ਆਫ ਮਾਸ ਹੈ, ਪਹਿਲਾਂ ਇੱਥੇ ਸੈਂਟਰ ਸੀ, ਹੁਣ ਹਾਲੇ ਵੀ ਇਹਦੇ ਫਰਸ਼ ਤੇ ਹੈਗਾ। ਹੁਣ ਥੋੜਾ ਜਿਹਾ ਹੋਰ ਕਰ ਦਿੰਨੇ ਆ, ਹਾਲੇ ਵੀ ਨਹੀਂ ਡਿੱਗੀ ਹੈ। ਕਿਉਂ? ਕਿਉਂਕਿ ਉਹ ਸੈਂਟਰ ਆਫ ਮਾਸ ਕਿੱਥੇ ਹੈ? ਆਧਾਰ ਦੇ ਉੱਤੇ ਹੈ, ਬੇਸ ਦੇ ਉੱਤੇ ਆ ਰਿਹਾ। ਜਦੋਂ ਹੀ ਉਹ ਬੇਸ ਤੋਂ ਬਾਹਰ ਗਿਆ, ਬਿਲਡਿੰਗ ਨੇ ਡਿੱਗ ਪੈਣਾ। ਮੈਂ ਤਾਂ ਕੁਝ ਨਹੀਂ ਕਰਿਆ, ਧੱਕਾ ਤਾਂ ਨਹੀਂ ਮਾਰਿਆ। ਸੈਂਟਰ ਆਫ ਮਾਸ ਬਾਹਰ ਗਿਆ, ਬਿਲਡਿੰਗ ਡਿੱਗ ਪਈ। ਇਹਦਾ ਮਤਲਬ ਜਦੋਂ ਅਸੀਂ ਇੰਜੀਨੀਅਰਿੰਗ ਕਰਾਂਗੇ ਤਾਂ ਉਸ ਵਕਤ ਸਾਨੂੰ ਇਹ ਚੀਜ਼ਾਂ ਦਾ ਖਿਆਲ ਰੱਖਣਾ ਪਊਗਾ ਵੀ ਬਿਲਡਿੰਗ ਬਣਾਉਣ ਲੱਗਿਆਂ ਉਹਦਾ ਸੈਂਟਰ ਕੱਢ ਕੇ ਵੀ ਉਹ ਸਾਰਾ ਦਾ ਸਾਰਾ ਜਿਹੜਾ ਭਾਰ ਹੈ ਬਿਲਡਿੰਗ ਦਾ, ਉਹ ਸੈਂਟਰ 'ਚ ਰਹੇ। ਬੀਮ ਇਸ ਤਰ੍ਹਾਂ ਹੀ ਪਾਏ ਜਾਂਦੇ, ਮਿਣਤੀ ਕਰਕੇ ਪਾਏ ਜਾਂਦੇ, ਐਵੇਂ ਨਹੀਂ ਜਿੱਥੇ ਮਰਜ਼ੀ ਪਾ ਦਿਓ। ਠੀਕ ਹੈ, ਪਤਾ ਲੱਗ ਗਿਆ? Very good. ਆ ਕਿਹਨੇ ਚੱਕਿਆ ਸੀਗਾ? Very good. ਆ ਬੱਚੇ ਨੂੰ ਬਹੁਤ ਕਿਉਰਿਓਸਿਟੀ ਰਹਿੰਦੀ ਹੈ ਸਿੱਖਣ ਦੀ, ਸ਼ਾਬਾਸ਼। ਹੋਰ ਲਿਆ ਸਮਾਨ, ਜਿਹੜਾ ਕਹੇਗਾ ਸਮਾਨ ਸਮਝਾਉਂ ਮੈਂ ਤੁਹਾਨੂੰ।